ਸਾਊਦੀ ਅਰਬ ਨੇ ਬਿਨਾਂ ਕਿਸੇ ਮੋੜ ਵਾਲਾ ਦੁਨੀਆ ਦਾ ਸਭ ਤੋਂ ਲੰਬਾ ਹਾਈਵੇ ਬਣਾਉਣ ਦਾ ਰਿਕਾਰਡ ਆਪਣੇ ਨਾਮ ਕਰ ਲਿਆ। ਇਸ ਤੋਂ ਪਹਿਲਾਂ ਇਹ ਰਿਕਾਰਡ ਆਸਟ੍ਰੇਲੀਆ ਦੇ ਨਾਮ ਸੀ, ਪਰ ਹੁਣ ਸਾਊਦੀ ਅਰਬ ਦੇ ਹਾਈਵੇ ਦਸ ਨੇ ਆਸਟ੍ਰੇਲੀਆ ਦੇ ਆਇਰੇ ਹਾਈਵੇ ਦਾ ਰਿਕਾਰਡ ਤੋੜ ਕੇ ਦੁਨੀਆ ਦੀ ਸਭ ਤੋਂ ਲੰਬੀ ਅਤੇ ਸਿੱਧੀ ਸੜਕ ਦਾ ਕੀਰਤੀਮਾਨ ਆਪਣੇ ਨਾਮ ਕਰ ਲਿਆ। ਸੋ ਆਓ ਤੁਹਾਨੂੰ ਦੱਸਦੇ ਹਾਂ ਸਾਊਦੀ ਅਰਬ ਦੇ ਇਸ ਰੋਡ ਦੀਆਂ ਖਾਸੀਅਤਾਂ, ਜਿਸ ਬਾਰੇ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸਾਊਦੀ ਅਰਬ ਨੇ ਇੱਕ ਅਜਿਹਾ ਰੋਡ ਤਿਆਰ ਕੀਤਾ ਜੋ ਦੁਨੀਆ ਦਾ ਸਭ ਤੋਂ ਲੰਬਾ ਅਤੇ ਸਿੱਧਾ ਹਾਈਵੇ ਬਣਾਉਣ ਦਾ ਰਿਕਾਰਡ ਆਪਣੇ ਨਾਂ ਕਰ ਲਿਆ। ਯਾਨੀ ਕਿ ਹਾਈਵੇ ਵਿੱਚ ਕੋਈ ਮੋੜ ਨਹੀਂ ਆਉਂਦਾ, ਬੇਝਿਜਕ ਇਸ ਰੋਡ ਤੇ ਤੁਸੀਂ ਆਪਣੀ ਗੱਡੀ ਦੌੜਾ ਸਕਦੇ ਹੋ। ਸਾਊਦੀ ਅਰਬ ਦੇ ਇਸ ਹਾਈਵੇ ਦਸ ਦੀ ਲੰਬਾਈ ਦੋ ਸੌ ਛਪੰਜਾ ਕਿਲੋਮੀਟਰ ਹੈ ਅਤੇ ਇਸ ਵਿੱਚ ਕਿਤੇ ਵੀ ਕੋਈ ਮੋੜ ਨਹੀਂ ਆਉਂਦਾ, ਜਿਸ ਕਰਕੇ ਇਸ ਹਾਈਵੇ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਹੋ ਗਿਆ। ਸਾਊਦੀ ਅਰਬ ਦੇ ਲਈ ਇਹ ਹਾਈਵੇ ਟਰਾਂਸਪੋਰਟ ਬੁਨਿਆਦੀ ਢਾਂਚੇ ਵਿੱਚ ਇੱਕ ਮਹੱਤਵਪੂਰਨ ਉਪਲਬਧੀ ਹੈ, ਜੋ ਯਾਤਰੀਆਂ ਨੂੰ ਬਿਹਤਰੀਨ ਨਜ਼ਾਰਿਆਂ ਦੇ ਨਾਲ ਲੰਬੀ ਦੂਰੀ ਦੇ ਇੱਕ ਸ਼ਾਨਦਾਰ ਸਫ਼ਰ ਦੀ ਪੇਸ਼ਕਸ਼ ਕਰਦਾ ਹੈ। ਇੱਕ ਰਿਪੋਰਟ ਮੁਤਾਬਕ ਸਾਊਦੀ ਦਾ ਦੋ ਸੌ ਛਪੰਜਾ ਕਿਲੋਮੀਟਰ ਦਾ ਰੋਡ ਵਿਸ਼ਾਲ ਰਬ ਅਲ ਖਲੀ ਰੇਗਿਸਤਾਨ ਤੋਂ ਹੋ ਕੇ ਗੁਜ਼ਰਦਾ ਹੈ, ਜਿਸ ਨੂੰ ਐਮਟੀ ਕੁਆਟਰ ਦੇ ਰੂਪ ਵਿੱਚ ਵੀ ਜਾਣਿਆ ਜਾਂਦਾ ਹੈ। ਇਹ ਦੁਨੀਆ ਦਾ ਸਭ ਤੋਂ ਵੱਡਾ ਹਾਈਵੇ ਹੈ ਜਿਸ ਵਿੱਚ ਸੱਜੇ ਜਾਂ ਖੱਬੇ ਕੋਈ ਵੀ ਮੋੜ ਨਹੀਂ ਆਉਂਦਾ। ਇਸ ਤੋਂ ਇਲਾਵਾ ਇਸ ਦੋ ਸੌ ਛਪੰਜਾ ਕਿਲੋਮੀਟਰ ਦੇ ਰਸਤੇ ਵਿੱਚ ਉੱਪਰ ਜਾਂ ਹੇਠਾਂ ਵੱਲ ਕੋਈ ਵਿਸ਼ੇਸ਼ ਢਲਾਣ ਵੀ ਨਹੀਂ ਆਉਂਦੀ। ਇਸ ਹਾਈਵੇ ਤੇ ਸੁਪਰ ਸਟ੍ਰੇਟ ਸਟ੍ਰੈਚ ਦਾ ਅਨੁਮਾਨਿਤ ਡਰਾਈਵਿੰਗ ਸਮੇਂ ਦੋ ਘੰਟੇ ਹੈ। ਮੂਲ ਰੂਪ ਨਾਲ ਰਾਜਾ ਫਾਹਿਦ ਦੇ ਲਈ ਇੱਕ ਪ੍ਰਾਈਵੇਟ ਸੜਕ ਦੇ ਤੌਰ ਤੇ ਬਣਿਆ ਇਹ ਰਾਜਮਾਰਗ ਆਪਣੇ ਤੇਲ ਅਤੇ ਗੈਸ ਭੰਡਾਰ ਦੇ ਲਈ ਪ੍ਰਸਿੱਧ ਸ਼ਹਿਰ ਹਰਾਦ ਦੇ ਸੰਯੁਕਤ ਅਰਬ ਅਮੀਰਾਤ ਦੇ ਬਾਰਡਰ ਨੇੜੇ ਅਲਬਾਥਾ ਤੱਕ ਜਾਂਦਾ ਹੈ। ਇੰਨੀ ਲੰਬੀ ਸਿੱਧੀ ਸੜਕ ਬਣਾਉਣ ਦੇ ਪਿੱਛੇ ਦੀ ਸਟੀਕ ਵਜ੍ਹਾ ਦੀ ਜਾਣਕਾਰੀ ਨਹੀਂ ਹੈ। ਅਜਿਹਾ ਅਨੁਮਾਨ ਹੈ ਕਿ ਇਹ ਰਾਜਾ ਦੇ ਲਈ ਤੇਜ਼ ਰਫ਼ਤਾਰ ਵਾਲੇ ਮਾਰਗ ਦੇ ਰੂਪ ਵਿੱਚ ਕੰਮ ਕਰਦਾ ਸੀ। ਹਾਈਵੇ ਦਸ ਦੁਨੀਆ ਦੀ ਆਧੁਨਿਕ ਇੰਜੀਨੀਅਰਿੰਗ ਦੇ ਇੱਕ ਬਿਹਤਰੀਨ ਪ੍ਰਮਾਣ ਦੀ ਤਰ੍ਹਾਂ ਹੈ। ਬਿਨਾਂ ਕਿਸੇ ਮੋੜ ਦੇ ਸਭ ਤੋਂ ਵੱਡੇ ਰੋਡ ਦਾ ਰਿਕਾਰਡ ਅਜੇ ਤੱਕ ਪੱਛਮੀ ਆਸਟ੍ਰੇਲੀਆ ਤੇ ਦੱਖਣੀ ਆਸਟ੍ਰੇਲੀਆ ਨੂੰ ਜੋੜਨ ਵਾਲੇ ਇੱਕ ਸੌ ਛਿਆਲੀ ਕਿਲੋਮੀਟਰ ਲੰਬੇ ਆਇਰੇ ਹਾਈਵੇ ਦੇ ਨਾਂ ਤੇ ਸੀ। ਆਇਰੇ ਹਾਈਵੇ ਵਿੱਚ ਇੱਕ ਸੌ ਛਿਆਲੀ ਕਿਲੋਮੀਟਰ ਤੱਕ ਕੋਈ ਵੀ ਮੋੜ ਨਹੀਂ ਆਉਂਦਾ, ਜਦਕਿ ਸਾਊਦੀ ਦੇ ਹਾਈਵੇ ਦਸ ਵਿੱਚ ਦੋ ਸੌ ਛਪੰਜਾ ਕਿਲੋਮੀਟਰ ਤੱਕ ਕੋਈ ਮੋੜ ਤੋੜ ਜਾਂ ਢਲਾਣ ਨਹੀਂ ਆਉਂਦੀ। ਰਿਪੋਰਟ ਮੁਤਾਬਕ ਹਾਈਵੇ ਦਸ ਤੇ ਗੱਡੀ ਚਲਾਉਣਾ ਕਰੂਜ਼ ਕੰਟਰੋਲ ਆਟੋ ਪਾਇਲਟ ਦੇ ਸੈੱਟ ਕਰਨ ਵਾਂਗ ਲੱਗਦਾ। ਇਸ ਹਾਈਵੇ ਤੇ ਕੋਈ ਮੋੜ ਜਾਂ ਢਲਾਣ ਨਹੀਂ, ਪਰ ਇਸ ਦੇ ਬਾਵਜੂਦ ਡਰਾਈਵਰਾਂ ਨੂੰ ਚੌਕਸੀ ਵਰਤਣ ਅਤੇ ਬੇਫਿਕਰ ਨਾ ਹੋਣ ਦਾ ਸਲਾਹ ਦਿੱਤੀ ਜਾਂਦੀ ਹੈ। ਸਥਾਨਕ ਅਫਸਰਾਂ ਦਾ ਕਹਿਣਾ ਹੈ ਕਿ ਇਸ ਰੇਗਿਸਤਾਨੀ ਇਲਾਕੇ ਹੋਣ ਕਰਕੇ ਰਸਤੇ ਤੇ ਚੱਲਦੇ ਸਮੇਂ ਆਪਣੇ ਕੁਝ ਖਤਰੇ ਨੇ। ਖਾਸ ਤੌਰ ਤੇ ਅਵਾਰਾ ਊਂਠ ਦਾ ਝੁੰਡ, ਕੰਗਾਰੂ ਜਾਂ ਫਿਰ ਦੂਜੇ ਜਾਨਵਰਾਂ ਤੋਂ ਸਾਵਧਾਨ ਰਹਿਣ ਦੀ ਲੋੜ ਹੁੰਦੀ ਹੈ। ਸਾਵਧਾਨੀ ਦੀ ਕਮੀ ਹੋਣ ਤੋਂ ਇਹ ਜਾਨਵਰ ਕਿਸੇ ਹਾਦਸੇ ਦੀ ਵਜ੍ਹਾ ਵੀ ਬਣ ਸਕਦੇ ਨੇ। ਕੀ ਤੁਸੀਂ ਵੀ ਇਸ ਰੋਡ ਤੇ ਗੱਡੀ ਚਲਾਉਣਾ ਚਾਹੁੰਦੇ ਹੋ ਜਾਂ ਚਲਾ ਚੁੱਕੇ ਹੋ? ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ Hamdard T V.